ਇਸੇ ਤਰ੍ਹਾਂ ਆਪ ਤੋਂ ਬਾਅਦ ਬਾਬਾ ਸੋਭਾ ਸਿੰਘ ਜੀ ਜੋ ਸੋਢੀ ਸਨ, ਅਨੰਦਪੁਰ ਸਾਹਿਬ ਬੈਠ ਕੇ ਉਹਨਾਂ ਨੇ ਸੇਵਾ ਕੀਤੀ ਤੇ ਪਖੰਡ ਨੂੰ ਚੱਲਣ ਤੋਂ ਰੋਕਿਆ। ਬੇਅੰਤ ਗੁਰੂ ਬਣ ਗਏ ਸੀ ਉਸ ਵੇਲੇ। ਮੈਦਾਨ ਖਾਲੀ ਸੀ। ਜਦੋਂ ਮੈਦਾਨ ਖਾਲੀ ਨਹੀਂ ਸੀਗਾ ਉਸ ਵੇਲੇ ਵੀ ਬਾਈ ਗੁਰੂ ਤਾਂ ਬਣ ਗਏ ਸੀ, ਹਾਲਾਂਕਿ ਗੁਰੂ ਨੌਵੇਂ ਪਾਤਸ਼ਾਹ ਉਸ ਵੇਲੇ ਹਾਜ਼ਰ ਨਾਜ਼ਰ ਸੀ, ਫੇਰ ਵੀ ਬਾਈ ਬਣ ਗਏ ਸੀ। ਇੱਕ ਐਸਾ ਵੀ ਆਇਆ ਸੀ ਜਿਸ ਨੇ ਅਨੰਦਪੁਰ ਸਾਹਿਬ ਜਾ ਕੇ ਗੱਦੀ ਲਾ ਲਈ। ਉਹਨਾਂ ਤੋਂ ਬਾਅਦ ਵੀ ਆਇਆ ਉੱਨੀ ਸੌ ਛੇ ਵਿੱਚ ਰੋਪੜ ਜ਼ਿਲ੍ਹੇ ਦਾ, ਐਵੇਂ ਹੀ ਫਿਰਦਾ ਹੁੰਦਾ ਰੋਪੜ ਇੱਥੇ ਤੁਹਾਡੇ ਪਿੰਡਾਂ ਦੇ ਅੰਦਰ, ਇੱਕੋ ਗੱਲ ਕਹਿੰਦਾ ਹੁੰਦਾ, ਆ ਗਈ ਆ ਗਈ ਆ ਗਈ ਆ ਗਈ, ਐਂ ਕਰੀ ਜਾਂਦਾ ਹੁੰਦਾ। ਲੋਕਾਂ ਨੇ ਕਿਹਾ ਪਤਾ ਨਹੀਂ ਕੀ ਕਹਿੰਦਾ, ਉਹ ਕੁਦਰਤੀ ਤਪਕਾਲੀ ਆ ਗਈ, ਪਲੇਗ ਆ ਗਈ, ਬੇਅੰਤ ਦੁਨੀਆ ਮਰ ਗਈ। ਕਹਿਣ ਲੱਗੇ ਸੰਤ ਤਾਂ ਪਹਿਲਾਂ ਹੀ ਕਹੀ ਜਾਂਦੇ ਸੀ ਵੀ ਆ ਗਈ ਆ ਗਈ। ਮਾਨਤਾ ਸ਼ੁਰੂ ਹੋ ਗਈ, ਅਸੀਂ ਦੇਖਦੇ ਨਹੀਂ, ਸਾਡੇ 'ਚ ਪਰਖਣ ਵਾਲੀ ਅੱਖ ਨਹੀਂ ਹੈ, ਅਸੀਂ ਐਵੇਂ ਹੀ ਪਿੱਛੇ ਲੱਗ ਜਾਂਦੇ ਹਾਂ। ਅਸੀਂ ਕਹਿੰਦੇ ਪਿੱਛੇ ਨਾ ਲੱਗੋ, ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਲੜ ਫੜਿਆ, ਗੁਰੂ ਗ੍ਰੰਥ ਸਾਹਿਬ ਦੇ ਲੱਗੋ, ਧੋਖਾ ਨਹੀਂ ਖਾਓਗੇ। ਬੰਦਿਆਂ ਦੇ ਪਿੱਛੇ ਨਾ ਲੱਗਿਆ ਕਰੋ। ਜੇ ਕੋਈ ਹੈ ਵੀ ਪੂਰਾ, ਉਹ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਨਹੀਂ ਹੈ ਤੇ ਵਿੱਚ ਹੀ ਹੈ। ਕਿਉਂਕਿ ਬਾਹਰ ਜੇ ਅਸੀਂ ਜਾਂਦੇ ਹਾਂ ਧੋਖਾ ਖਾ ਜਾਂਦੇ ਹਾਂ, ਸਾਨੂੰ ਪਰਖ ਨਹੀਂ ਹੈ, ਬਿਲਕੁਲ ਹੀ ਪਰਖ ਨਹੀਂ ਹੈ, ਅਣਜਾਣ ਬੰਦੇ ਹਾਂ ਅਸੀਂ ਸਾਰੇ। ਕੋਈ ਆ ਜਾਏ ਭੇਖ ਧਾਰ ਕੇ, ਨੱਠੇ ਜਾਵਾਂਗੇ ਉਹਦੇ ਪੈਰਾਂ ਤੇ ਮੱਥਾ ਟੇਕਣ। ਸਾਨੂੰ ਨਹੀਂ ਪਤਾ ਵੀ ਇਹ ਕਿਸ ਅਵਸਥਾ ਦਾ ਮਾਲਕ ਹੈ, ਕਿਉਂਕਿ ਅਵਸਥਾ ਦਾ ਸਾਨੂੰ ਆਪਣੇ ਆਪ ਹੀ ਨਹੀਂ ਪਤਾ ਜਦ ਫੇਰ ਅਸੀਂ ਗਾਹਾਂ ਗੱਲ ਕੀ ਕਰਾਂਗੇ। ਜੋ ਗਿਆਨਵਾਨ ਹੈ, ਸੋਝੀ ਵਾਲਾ, ਉਹਨੂੰ ਪਤਾ ਲੱਗ ਜਾਂਦਾ ਹੈ। ਉਹਦੇ ਉਹ ਨਮਸਕਾਰ ਵੀ ਕਰਦਾ, ਉਹ ਬੇਨਤੀਆਂ ਵੀ ਕਰਦਾ, ਚਰਨ ਧੂੜੀਆਂ ਵੀ ਮੰਗਦਾ। ਸੋ ਬਾਬਾ ਜੀ ਨੇ ਬਹੁਤ ਸੇਵਾ ਕੀਤੀ ਤੇ ਉਹਨਾਂ ਦੇ ਬਾਅਦ ਬਾਬਾ ਸਾਹਿਬ ਸਿੰਘ ਜੀ ਊਨੇ ਵਾਲੇ ਗੁਰੂ ਨਾਨਕ ਮਹਾਰਾਜ ਦੀ ਬੰਸ ਚੋਂ ਦਸਵੇਂ ਥਾਂ ਦੇ ਉੱਤੇ ਆਪ ਨੇ ਆ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਜਦੋਂ ਰਾਜਸੀ ਸੱਤਾ ਆਈ, ਉਸ ਵੇਲੇ ਸਾਰੇ ਸਰਦਾਰਾਂ ਤੇ ਰਾਜਿਆਂ ਦੇ ਪੈਰ ਹਿੱਲ ਗਏ। ਉਹ ਤਕਲੀਫਾਂ ਭੁੱਲ ਗਈਆਂ ਜਦੋਂ ਸਿਰਾਂ ਦੇ ਮੁੱਲ ਪੈਂਦੇ ਸੀ। ਉਹਨਾਂ ਦੀ ਜੋ ਬਾਣੀ ਪੜ੍ਹੀ ਜਾਂਦੀ ਸੀ, ਨਾਦਰ ਸ਼ਾਹ ਨੂੰ ਦੱਸਿਆ ਕਿ ਇਹ ਲੋਕ ਹਰ ਵਕਤ ਮੂੰਹ ਹਿਲਾਉਂਦੇ ਨੇ, ਪਤਾ ਨਹੀਂ ਕਿਹੜਾ ਕਲਾਮ ਪੜ੍ਹਦੇ ਤੇ ਆਬੇ ਹਯਾਤ ਪੀਂਦੇ ਨੇ। ਇਸੇ ਤਰ੍ਹਾਂ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਨੂੰ ਦੱਸਿਆ ਤਾਂ ਨਾਦਰ ਸ਼ਾਹ ਨੇ ਕਿਹਾ ਵੀ ਇਹ ਜਿਹੜੇ ਬੰਦਿਆਂ ਦੀ ਤੁਸੀਂ ਗੱਲ ਕਰ ਰਹੀ ਹੈ ਮੇਰੇ ਕੋਲ, ਬੜੀ ਲੰਮੀ ਚੌੜੀ ਗੱਲ ਹੈ। ਉਹ ਕਹਿੰਦਾ ਇੱਕ ਦਿਨ ਇਸ ਦੇਸ਼ ਦੇ ਰਾਜੇ ਹੋਣਗੇ, ਕਿਉਂਕਿ ਇਹਨਾਂ ਦੀ ਤਪ ਤਿਤਿਕਸ਼ਾ ਜਿਹੜੀ ਹੈ ਉਹ ਵੱਡੇ ਵੱਡੇ ਪੀਰਾਂ ਨਾਲੋਂ ਵੀ ਜ਼ਿਆਦਾ ਹੈ।
ਪੀਰ ਜਿਹੜਾ ਉਹ ਆਰਾਮ ਨਾਲ ਬੈਠਾ ਹੈ, ਆਪਣੇ ਸੀਸ ਕੁਰਬਾਨ, ਹਰ ਵਕਤ ਸੀਸ ਨੂੰ ਤਲੀ ਤੇ ਧਰ ਕੇ ਫਿਰਦੇ ਨੇ ਤੇ ਧਰਮ ਦੀ ਰਾਖੀ ਕਰ ਰਹੇ ਨੇ। ਸੋ ਇਸ ਤਰ੍ਹਾਂ ਦੇ ਨਾਲ ਆਪ ਨੇ ਉਸ ਵੇਲੇ ਉਹਨਾਂ ਰਾਜਿਆਂ ਨੂੰ ਮੱਤ ਦੇ ਕੇ ਗੁਰਸਿੱਖੀ ਦੇ ਨਾਲ ਜੋੜਿਆ, ਇੰਨਾ ਅੰਮ੍ਰਿਤ ਛਕਾਇਆ, ਇੰਨਾ ਪ੍ਰਚਾਰ ਆਪ ਨੇ ਕਰਿਆ। ਇਕੱਲੇ ਹੀ ਮਹਾਂਪੁਰਸ਼ ਸੀ, ਬਾਕੀ ਮਹਾਂਪੁਰਸ਼ ਬਹੁਤ ਸੀ ਪਰ ਆਪਣੇ ਆਸ਼ਰਮਾਂ 'ਚ ਬੈਠੇ ਸੀ। ਦੋ ਤਰ੍ਹਾਂ ਦੇ ਮਹਾਤਮਾ ਹੁੰਦੇ ਨੇ, ਇੱਕ ਉਹ ਹੁੰਦੇ ਨੇ ਜਿਹੜੇ ਮਾਸ ਮੂਵਮੈਂਟ ਪੈਦਾ ਕਰ ਦਿੰਦੇ ਨੇ, ਜਿੱਥੇ ਜਾਣਗੇ ਉੱਥੇ ਹਜ਼ਾਰਾਂ ਹੀ ਬੰਦੇ ਉਹਨਾਂ ਦੇ ਬਚਨ ਸੁਣਨ ਵਾਸਤੇ ਆਉਣਗੇ। ਇੱਕ ਉਹ ਹੋਇਆ ਕਰਦੇ ਨੇ, ਅਵਸਥਾ ਉਹਨਾਂ ਦੀ ਬਹੁਤ ਉੱਚੀ ਹੁੰਦੀ ਹੈ, ਲੇਕਿਨ ਉਹ ਚੁੱਪ ਕਰਕੇ ਬੈਠਦੇ ਨੇ। ਉਹਨਾਂ ਦੇ ਨੇੜੇ ਜਿੰਨੇ ਕੁ ਆਪ ਆ ਜਾਣਗੇ, ਜਿਵੇਂ ਖੂਹ ਦੇ ਨੇੜੇ ਜਿੰਨੇ ਕੁ ਆ ਜਾਣਗੇ ਉਹ ਪਾਣੀ ਪੀ ਲੈਣਗੇ ਟਿਊਬਵੈੱਲ ਤੇ ਆ ਕੇ, ਲੇਕਿਨ ਦਰਿਆ ਜਿਹੜਾ ਇਹਨੇ ਵਹਿੰਦੇ ਹੀ ਚਲੀ ਜਾਣਾ, ਪਤਾ ਹੀ ਨਹੀਂ ਇਹਦੇ ਤੋਂ ਜਾਨਵਰਾਂ ਨੇ ਵੀ ਪਾਣੀ ਪੀਣਾ, ਬੰਦਿਆਂ ਨੇ ਵੀ ਪਾਣੀ ਪੀਣਾ, ਬੇਅੰਤ ਉਹਨਾਂ ਦਾ ਪਰਉਪਕਾਰ ਹੋਇਆ ਕਰਦਾ। ਅਵਸਥਾ 'ਚ ਨਹੀਂ ਕੋਈ ਭੇਦ ਹੋਇਆ ਕਰਦਾ, ਅਵਸਥਾ ਉਹਦੀ ਵੀ ਓਨੀ ਹੁੰਦੀ ਹੈ, ਦੂਸਰੇ ਦੀ ਉਹਨਾਂ ਦੀ ਵੀ ਓਨੀ ਹੁੰਦੀ ਹੈ। ਜਿਹੜਾ ਬਿਲਕੁਲ ਗੋਸ਼ਾ ਨਸ਼ੀਨ ਬੈਠਾ ਕਿਸੇ ਨੂੰ ਮਿਲਦਾ ਤੱਕ ਨਹੀਂ ਹੈ, ਉਹਦੀ ਵੀ ਅਵਸਥਾ ਉੱਚੀ ਹੁੰਦੀ ਹੈ, ਲੇਕਿਨ ਡਿਊਟੀ ਉਹਨਾਂ ਮਹਾਂਪੁਰਸ਼ਾਂ ਦੀ ਹੁੰਦੀ ਹੈ। ਆਪ ਜਪੈ ਅਵਰੈ ਨਾਮ ਜਪਾਵੈ, ਆਪ ਵੀ ਨਾਮ ਜਪਣਾ ਤੇ ਹੋਕਾ ਦੇ ਕੇ ਸੰਸਾਰ ਤੋਂ ਨਾਮ ਜਪਾਉਣਾ। ਸੋ ਬਾਬਾ ਜੀ ਨੇ ਬਹੁਤ ਸਿੱਖੀ ਦਾ ਪ੍ਰਚਾਰ ਕਰਿਆ, ਇੰਨੀ ਸਿੱਖੀ ਵਧੀ। ਅੰਗਰੇਜ਼ ਇਹ ਲਿਖਦਾ ਹੈ ਕਿ ਜਿਸ ਵਕਤ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਿਆ, ਉਸ ਵੇਲੇ ਇੱਕ ਕਰੋੜ ਦਸ ਲੱਖ ਸਿੱਖ ਪੰਜਾਬ ਵਿੱਚ ਸੀ, ਤੇ ਜਦੋਂ ਗਿਆ ਅਠਾਰਾਂ ਸੌ ਇਕਾਹਠ ਦੀ ਪਹਿਲੀ ਮਰਦਮਸ਼ੁਮਾਰੀ ਹੋਈ, ਉਹਦੇ 'ਚ ਕਿੰਨੇ ਰਹਿ ਗਏ? ਗਿਆਰਾਂ ਲੱਖ ਕੁਛ ਹਜ਼ਾਰ ਕੁਛ ਸੈਂਕੜੇ, ਯਾਨੀ ਕਰੋੜ ਸਿੱਖ ਘਟਿਆ ਇੱਕਦਮ। ਇਹ ਬਾਬਾ ਜੀ ਵੇਲੇ ਬੇਅੰਤ ਸਿੱਖੀ ਸੀ, ਇਹਨਾਂ ਨੇ ਥਾਂ ਥਾਂ ਤੇ ਫਿਰ ਕੇ ਸਿੱਖੀ ਦਾ ਪ੍ਰਚਾਰ ਕਰਿਆ। ਤੇ ਉਹਨਾਂ ਦੇ ਬਾਅਦ ਬਾਬਾ ਸੋਭਾ ਸਿੰਘ ਜੀ, ਬਾਬਾ ਭਾਗ ਸਿੰਘ ਜੀ ਕੁਰੀ ਵਾਲੇ ਆਪ ਗੁਪਤ ਤੌਰ ਤੇ ਰਹੇ ਮਹਾਤਮਾ, ਕਿਸੇ ਨੂੰ ਨੇੜੇ ਨਹੀਂ ਸੀ ਲੱਗਣ ਦਿੰਦੇ, ਕਿਸੇ ਨੂੰ ਮਿਲਦੇ ਨਹੀਂ ਸੀ, ਚੁੱਪ ਰਹਿੰਦੇ ਸੀ। ਲੇਕਿਨ ਇੱਕ ਐਡੇ ਵੱਡੇ ਮਹਾਂਪੁਰਸ਼ ਦੇ ਗਏ ਸਿੱਖ ਧਰਮ ਪੰਥ ਨੂੰ, ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ, ਜਿਨ੍ਹਾਂ ਨੇ ਉਸੇ ਤਰ੍ਹਾਂ ਦੇ ਨਾਲ ਕਰਿਆ। ਆਪ ਦੇ ਪਾਸ ਤੇਰਾਂ ਹਜ਼ਾਰ ਸਿੰਘ ਹਰ ਵਕਤ ਨਾਲ ਰਹਿੰਦਾ ਸੀ, ਜਿਹੜਾ ਪੱਕਾ ਰਹਿੰਦਾ ਸੀ। ਇੰਨੇ ਕੇ ਯਾਤਰੂ ਆਏ ਰਹਿੰਦੇ ਸੀ ਬਾਰਾਂ ਤੇਰਾਂ ਹਜ਼ਾਰ, ਪੱਚੀ ਛੱਬੀ ਹਜ਼ਾਰ ਦਾ ਇਕੱਠ ਰਹਿੰਦਾ ਸੀ। ਐਡੇ ਐਡੇ ਦੇਗੇ ਨੇ, ਚਾਰ ਬੰਦੇ ਅੰਦਰ ਵੜ ਕੇ ਉਹਨੂੰ ਉਹਦੀ ਸਫਾਈ ਕਰਦੇ। ਉਹਨਾਂ ਦੇ ਬਾਅਦ ਅੰਗਰੇਜ਼ ਦਾ ਰਾਜ ਹੋ ਗਿਆ, ਕਿਉਂਕਿ ਆਪਣੇ ਹੱਥਾਂ ਨਾਲੇ ਅਸੀਂ ਵੀਰ ਸਿੰਘ ਜਿਹੇ ਮਾਰ ਛੱਡੇ, ਨਹੀਂ ਛੱਡਣਾ ਸਾਧ ਤੇ ਸੰਤ ਮੀਆਂ। ਵਾਰਿਸ ਸ਼ਾਹ ਨੇ ਲਿਖਿਆ ਵੀ ਉਸ ਵੇਲੇ ਐਸੀ ਮੱਤ ਭ੍ਰਿਸ਼ਟ ਹੋ ਗਈ ਸੀ ਸਿੰਘਾਂ ਦੀ ਕਿ ਆਪਣੇ ਹੀ ਮਹਾਤਮਾ ਨੂੰ ਮਾਰਨਾ ਸ਼ੁਰੂ ਕਰ ਦਿੱਤਾ।
ਤੇ ਨਾਲ ਫਖਰ ਨਾਲ ਕਹਿੰਦੇ ਸੀ ਵੀ ਅਸੀਂ ਤਾਂ ਵੀਰ ਸਿੰਘ ਵਰਗੇ ਵੀ ਮਾਰ ਦਿੱਤੇ, ਤੇ ਹੁਣ ਅਸੀਂ ਕੋਈ ਸਾਧੂ ਸੰਤ ਪੰਜਾਬ 'ਚ ਰਹਿਣ ਨਹੀਂ ਦੇਣਾ। ਪਝੱਤਰ ਹਜ਼ਾਰ ਬੰਦਾ ਚੜ੍ਹ ਕੇ ਆਇਆ ਸੀ ਤੋਪਖਾਨਾ ਲੈ ਕੇ, ਰਸਾਲੇ ਲੈ ਕੇ ਬਾਬਾ ਜੀ ਨੂੰ ਮਾਰਨ ਵਾਸਤੇ। ਬਾਬਾ ਜੀ ਨੇ ਕੀ ਕਰਿਆ? ਕਹਿਣ ਲੱਗੇ ਭਾਈ ਸੈਂਕੜੇ ਟੀਨਾਂ ਦਾ ਘਿਓ ਦਾ, ਦੇਸੀ ਘਿਓ ਦਾ ਪ੍ਰਸ਼ਾਦ ਬਣਾਓ, ਸੰਗਤ ਆ ਰਹੀ ਹੈ। ਕਹਿੰਦੇ ਬਾਬਾ ਜੀ ਸੰਗਤ ਨਹੀਂ ਆ ਰਹੀ, ਉਹ ਤਾਂ ਤੋਪਾਂ ਲੈ ਕੇ ਆਪਾਂ ਨੂੰ ਮਾਰਨ ਆ ਰਹੇ। ਕਹਿੰਦੇ ਨਾ ਸਿੰਘੋ, ਮਾਰਦਾ ਰੱਖਦਾ ਇੱਥੇ ਪਰਮੇਸ਼ਰ ਹੈ, ਹੋਰ ਕੋਈ ਨਹੀਂ ਰੱਖਦਾ। ਆਪੇ ਮਾਰਦਾ ਹੈ, ਆਪੇ ਜਵਾਲਦਾ ਹੈ। ਆਪਾਂ ਗੁਰੂ ਨਾਨਕ ਦੇ ਲੰਗਰ ਦੇ ਪਹਿਰੇਦਾਰ ਹਾਂ, ਇਹਦੇ ਤੋਂ ਸਾਰੀ ਸ੍ਰਿਸ਼ਟੀ ਨੇ ਫੈਜ਼ ਉਠਾਉਣਾ ਹੈ, ਸਾਰੀ ਦੁਨੀਆ ਦੀ ਭੁੱਖ ਇਸ ਲੰਗਰ ਨੇ ਦੂਰ ਕਰਨੀ ਹੈ। ਸੋ ਤੁਸੀਂ ਸੈਂਕੜੇ ਪੀਪਿਆਂ ਦਾ ਪ੍ਰਸ਼ਾਦ ਬਣਾਓ। ਉਹ ਤੋਪਾਂ ਦੇ ਫੈਰ ਕਰ ਰਹੇ ਨੇ ਤੇ ਇਧਰਲੇ ਪਾਸੇ ਹਰੀ ਦਾ ਜਸ ਹੋ ਰਿਹਾ। ਕਹਿੰਦੇ ਬਾਬਾ ਜੀ ਹੁਕਮ ਦਿਓ, ਛੱਬੀ ਹਜ਼ਾਰ ਸਿੰਘ ਲੜਨ ਮਰਨ ਨੂੰ ਤਿਆਰ ਹੋਇਆ। ਕਹਿੰਦੇ ਨਾ ਪ੍ਰੇਮੀਓ, ਇੱਥੇ ਸਾਰੇ ਪੰਜਾਬ ਦੇ ਅੰਦਰ ਰੋਣਾ ਪਿੱਟਣਾ ਪੈ ਜਾਏਗਾ, ਆਪਾਂ ਸਾਧਾਂ ਨੂੰ ਕੌਣ ਰੋਣ ਵਾਲਾ, ਆਪਾਂ ਨੂੰ ਕਿਹਨੇ ਰੋਣਾ, ਆਪਾਂ ਹੀ ਸ਼ਹੀਦ ਹੋ ਜਾਓ। ਲੇਕਿਨ ਜਿਹੜੇ ਬਚ ਜਾਓਗੇ ਉਹ ਇਹ ਗੱਲ ਕਰਿਓ, ਜਦੋਂ ਆਉਣਗੇ ਇੱਥੇ ਉਹਨਾਂ ਦਾ ਸਵਾਗਤ ਕਰਿਓ, ਦੋਵੇਂ ਹੱਥ ਜੋੜ ਕੇ ਬੇਨਤੀ ਕਰਿਓ, ਪ੍ਰੇਮੀਓ ਪੰਗਤਾਂ ਲਾਓ, ਲੰਗਰ ਤਿਆਰ ਹੈ। ਸੋ ਇਸੇ ਤਰ੍ਹਾਂ ਨਾਲ ਹੋਇਆ ਜਦੋਂ ਗੁਰੂ ਮਾਰੀ ਫੌਜ ਉਸ ਨੂੰ ਕਹਿੰਦੇ ਨੇ, ਜਦੋਂ ਗੁਰੂ ਮਾਰੀ ਫੌਜ ਆਈ ਉਸ ਵੇਲੇ ਉਹਨਾਂ ਨੇ ਪਹਿਲੀ ਗੱਲ ਇਹ ਕਹੀ ਵੀ ਤੁਸੀਂ ਬੈਠੋ, ਬੈਠ ਕੇ ਪ੍ਰਸ਼ਾਦਾ ਛਕੋ। ਭੁੱਖੇ ਸੀਗੇ ਲੇਕਿਨ ਜ਼ੋਰ ਜ਼ਬਰ ਬੜਾ ਸੀ, ਸੰਤਾਂ ਦੀ ਨਿਰਾਦਰੀ ਕਰਦੇ ਸੀ, ਧੱਕੇ ਮਾਰਨੇ, ਮੁੱਕੇ ਮਾਰਨ, ਡੰਡੇ ਮਾਰਦੇ ਸੀ, ਤਲਵਾਰਾਂ ਮਾਰਦੇ ਸੀ। ਉਹ ਕਹਿੰਦੇ ਮਾਰ ਲਓ, ਹੁਕਮ ਨਹੀਂ ਸਾਨੂੰ ਹੱਥ ਚੱਕਣ ਦਾ। ਜਦ ਕੁਛ ਵੀ ਨਾ ਹੋਇਆ ਉਸ ਵੇਲੇ ਕਹਿੰਦੇ ਪੰਗਤਾਂ ਲਾਓ, ਜਿਹੜੇ ਜ਼ਖਮੀ ਹੋਏ ਸੀ ਕਹਿੰਦੇ ਬੈਠੋ ਤੁਸੀਂ ਪੰਗਤਾਂ ਲਾਓ ਵੀ ਲੰਗਰ ਦੀ ਸੇਵਾ ਕਰੀਏ। ਉਹ ਲੰਗਰ ਵਰਤਾਉਂਦੇ ਨੇ, ਜਦੋਂ ਛਕਦੇ ਨੇ ਲੰਗਰ ਉਸ ਵੇਲੇ ਅੰਦਰੋਂ ਚਾਨਣਾ ਆਇਆ ਵੀ ਅਸੀਂ ਤਾਂ ਬੜਾ ਮਾੜਾ ਕੰਮ ਕਰਿਆ, ਇੱਕ ਸਾਧੂ ਨੂੰ ਮਾਰਤਾ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਸਾਂਭੀ ਬੈਠਾ ਸੀ। ਕੋਈ ਨਾ ਥੰਮੇ ਸਾਧ ਬਿਨ ਸਾਧ ਨਾ ਦਿਸੈ ਜਗ ਵਿੱਚ ਕੋਆ। ਗੁਰੂ ਨਾਨਕ ਆਇਆ ਸੀ ਸਾਧ ਬਣਾਉਣ ਵਾਸਤੇ, ਕਿਉਂਕਿ ਸਾਧਾਂ ਸਾਧਾਂ ਦਾ ਘਾਟਾ ਪੈ ਗਿਆ ਸੀ ਸੰਸਾਰ ਨੂੰ। ਇਧਰ ਇਹ ਗੁਰੂ ਮਾਰੀਆਂ ਫੌਜਾਂ ਐਸੀਆਂ ਹੋਈਆਂ ਕਿ ਸੰਤਾਂ ਨੂੰ ਇਹ ਮਾਰਨਾ ਸ਼ੁਰੂ ਕਰਤਾ। ਬਾਬਾ ਜੀ ਨੇ ਉਹਦੇ ਬਾਅਦ ਬਾਬਾ ਮਹਾਰਾਜ ਸਿੰਘ ਜੀ ਨੂੰ ਬਾਗਡੋਰ ਸੰਭਾਲੀ। ਬਾਬਾ ਖੁਦਾ ਸਿੰਘ ਜੀ ਬੜੇ ਉੱਚ ਕੋਟੀ ਦੇ ਮਹਾਤਮਾ ਉਹਨਾਂ ਦੇ ਸਾਥੀ ਹੋਏ। ਉਹਨਾਂ ਨੇ ਚਾਰ ਸਾਲ ਸਿੱਖਾਂ ਨੂੰ ਡੀਮਰਾਲ ਨਹੀਂ ਹੋਣ ਦਿੱਤਾ। ਅਠਾਰਾਂ ਸੌ ਅਠਤਾਲੀ ਚ ਯੁੱਧ ਹੋਇਆ ਸੀ, ਅਠਾਰਾਂ ਸੌ ਬਵੰਜਾ ਤੱਕ ਪਿੰਡ ਪਿੰਡ ਫਿਰ ਕੇ ਰਾਤਾਂ ਨੂੰ ਠਹਿਰਦੇ ਨਹੀਂ ਸੀ ਕਿਤੇ। ਇਹੀ ਦੱਸਦੇ ਵੀ ਸਿੰਘੋ ਘਬਰਾਓ ਨਾ, ਤਕੜੇ ਹੋ, ਗੁਰੂ ਦਾ ਲੜ ਨਹੀਂ ਛੱਡਣਾ। ਠੀਕ ਹੈ ਵਿਦੇਸ਼ੀ ਆ ਗਿਆ, ਜ਼ੁਲਮ ਕਰਦਾ, ਪਰ ਗੁਰੂ ਦੇ ਭਰੋਸੇ ਤੇ ਤੁਸੀਂ ਸਿੱਖੀ ਕਾਇਮ ਰੱਖੋ।
ਨਾਲ ਸੰਦੇਸ਼ ਦਿੰਦੇ ਸੀ, ਨਾਲ ਜੋ ਬ੍ਰਹਮ ਗਿਆਨ ਦੀ ਦਾਤ ਸੀ, ਨਾਮ ਦੀਆਂ ਜੁਗਤੀਆਂ ਉਗਤੀਆਂ ਸਾਰੀਆਂ ਉਸੇ ਤਰ੍ਹਾਂ ਸੀਨੇ ਸੀਨੇ ਚਲਦੀਆਂ ਚਲਦੀਆਂ ਬਾਬਾ ਰਾਮ ਸਿੰਘ ਜੀ ਤੋਂ ਹੁੰਦੀਆਂ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਤੱਕ ਪਹੁੰਚ ਜਾਂਦੇ। ਇਹਨਾਂ ਨੇ ਇੱਕ ਸੌ ਇੱਕ ਮਹਾਂਪੁਰਸ਼ ਪੈਦਾ ਕੀਤੇ ਬ੍ਰਹਮ ਗਿਆਨੀ, ਜਿਨ੍ਹਾਂ ਨੇ ਆਪ ਤਾਂ ਉੱਥੇ ਹੀ ਰਹੇ ਹੋਤੀ ਮਰਦਾਨ, ਲੇਕਿਨ ਉਹ ਮਹਾਤਮਾ ਥਾਂ ਥਾਂ ਤੇ ਫਿਰ ਕੇ ਗੁਰਸਿੱਖੀ ਦਾ ਪ੍ਰਚਾਰ ਕਰਦੇ ਰਹੇ। ਤੇ ਜਿੰਨੀਆਂ ਸੰਪਰਦਾਵਾਂ ਨਿਰਗੁਣ ਉਪਾਸਨਾ ਦੀਆਂ ਆਪ ਨੂੰ ਮਿਲਣਗੀਆਂ, ਦੋ ਤਰ੍ਹਾਂ ਦੀਆਂ ਨੇ, ਇੱਕ ਸਰਗੁਣ ਉਪਾਸਨਾ ਵਾਲੇ ਨੇ, ਉਹ ਗੁਰੂ ਗ੍ਰੰਥ ਸਾਹਿਬ ਨੂੰ ਇਸੇ ਤਰ੍ਹਾਂ ਪੂਜਦੇ ਨੇ ਜਿਵੇਂ ਮੰਦਰਾਂ ਦੇ ਵਿੱਚ ਮੂਰਤੀਆਂ ਵਾਲੇ ਪੂਜਦੇ ਨੇ। ਇੱਕ ਉਹ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨੂੰ ਮੰਨਦੇ ਨੇ ਤੇ ਨਿਰਾਕਾਰ ਪਰਮੇਸ਼ਰ ਨੂੰ ਘਟ ਘਟ ਵਿੱਚ ਵਿਆਪਕ ਸਮਝਦੇ ਨੇ। ਉਹ ਇਹ ਅਗਲੀ ਜਮਾਤ ਹੈ ਪੀ ਐਚ ਡੀ, ਉਹ ਐਮ ਏ ਦੀ ਜਮਾਤ ਹੈ, ਦੋਏ ਤਰ੍ਹਾਂ ਦੇ ਮਹਾਤਮਾ ਹੈ। ਲੇਕਿਨ ਇਹ ਜਿਹੜੀ ਸੰਪਰਦਾ ਭਾਈ ਦਇਆ ਸਿੰਘ ਵਾਲੀ ਹੈ, ਇਹ ਨਿਰਗੁਣ ਉਪਾਸਕ ਹੈ, ਸਰਗੁਣ ਦੀ ਹੈ ਪਹਿਲਾਂ ਪਹਿਲਾਂ, ਬਾਅਦ ਚ ਨਹੀਂ ਹੈ। ਭਗਤੀ ਵੇਲੇ ਦੋ ਨੇ, ਲੇਕਿਨ ਉੱਤੇ ਜਾ ਕੇ ਫਿਰ ਆਪਣਾ ਆਪਾ ਖਤਮ ਕਰਕੇ ਇੱਕ ਵਿੱਚ ਸਮਾ ਜਾਂਦਾ। ਸੋ ਬਾਬਾ ਕਰਮ ਸਿੰਘ ਜੀ ਤੋਂ ਤਿੰਨ ਮਹਾਂਪੁਰਸ਼ ਵੱਡੇ ਵੱਡੇ ਹੋਏ। ਬਾਬਾ ਲਾਲ ਸਿੰਘ ਜੀ ਜਿਨ੍ਹਾਂ ਨੇ ਆਪਣਾ ਸਰੀਰ ਇਹਨਾਂ ਦੀ ਥਾਂ ਤੇ ਛੱਡਿਆ, ਫਿਰ ਬਾਬਾ ਆਇਆ ਸਿੰਘ ਜੀ ਤੇ ਤੀਸਰੇ ਮਹਾਂਪੁਰਸ਼ ਜਿਨ੍ਹਾਂ ਨੂੰ ਇਸ ਮਾਲਵੇ 'ਚ ਪ੍ਰਚਾਰ ਕਰਨ ਦੀ ਡਿਊਟੀ ਦਿੱਤੀ ਆਪ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ। ਆਪ ਤੋਂ ਬਾਅਦ ਵੱਡੇ ਪ੍ਰਤਾਪ ਵਾਲੇ ਮਹਾਰਾਜ ਜੀ ਰਾਰੇ ਸਾਹਿਬ ਵਾਲੇ। ਚੁਰੰਜਾ ਸਾਲ ਇਸ ਧਰਤੀ ਦੇ ਉੱਤੇ ਦੇਸ਼ਾਂ ਵਿਦੇਸ਼ਾਂ 'ਚ ਸੱਤ ਦੀ ਆਵਾਜ਼ ਬੁਲੰਦ ਕੀਤੀ, ਜੋ ਹੁਣ ਤੱਕ ਵੀ ਬੁਲੰਦ ਹੈ। ਟੇਪਾਂ ਸਾਇੰਸ ਆ ਗਈ, ਉਹਨਾਂ ਨੇ ਆਵਾਜ਼ ਫੜ ਲਈ, ਘਰ ਘਰ ਦੇ ਅੰਦਰ ਟੇਪਾਂ ਲੱਗੀਆਂ ਹੋਈਆਂ। ਸੋ ਐਸੇ ਪਿਆਰ ਵਾਲੇ ਮਹਾਂਪੁਰਸ਼ ਅੱਜ ਦੇ ਦਿਨ ਜਾਣ ਦੀ ਤਿਆਰੀ ਕਰ ਰਹੇ ਨੇ। ਲਾਸਟ ਦੀਵਾਨ ਲੱਗਿਆ ਹੋਇਆ ਉਹਨਾਂ ਦਾ ਵੁਲਵਰਹੈਂਪਟਨ, ਲੇਕਿਨ ਇੱਕ ਦੀਵਾਨ ਹੋਰ ਬਚਦਾ ਸੀ। ਆਪ ਨੇ ਉਸ ਵੇਲੇ ਅਚਾਨਕ ਕਹਿ ਦਿੱਤਾ ਦੀਵਾਨ ਦੀ ਸਮਾਪਤੀ ਤੋਂ ਬਾਅਦ, ਭਾਈ ਤੁਹਾਡਾ ਆਖਰੀ ਦੀਵਾਨ ਹੈ, ਅੱਜ ਸਮਾਪਤ ਹੋਇਆ। ਸਾਰੇ ਹੈਰਾਨ ਹੋ ਗਏ, ਸੈਕਟਰੀ ਵੀ ਹੋ ਗਿਆ ਵੀ ਕੱਲ੍ਹ ਦਾ ਦੀਵਾਨ ਹੈ ਆਖਰੀ, ਅੱਜ ਤਾਂ ਹੈ ਨਹੀਂ। ਲੇਕਿਨ ਐਸੀ ਮਾਇਆ ਪਈ ਕੋਈ ਬੰਦਾ ਦੀਵਾਨ ਚੋਂ ਕਹਿ ਨਾ ਸਕਿਆ ਵੀ ਮਹਾਰਾਜ ਕੱਲ੍ਹ ਦਾ ਦੀਵਾਨ ਹੈ ਆਪਦਾ, ਅੱਜ ਨਹੀਂ ਖਤਮ ਹੋਇਆ। ਮੈਂ ਜਦ ਗਿਆ ਵੁਲਵਰਹੈਂਪਟਨ, ਉੱਥੇ ਮਿਲਿਆ, ਮੈਂ ਕਿਹਾ ਤੁਸੀਂ ਕਿਸੇ ਨੇ ਨਾ ਕਿਹਾ? ਕਹਿੰਦੇ ਪਤਾ ਹੀ ਨਹੀਂ ਸਾਨੂੰ ਕੀ ਹੋ ਗਿਆ। ਸੰਗਤ ਵੀ ਗਏ, ਸੰਗਤ ਵਾਲੇ ਵੀ ਮਿਲੇ, ਮੈਂ ਕਿਉਂਕਿ ਜਾਂਦਾ ਸੀ ਸਭ ਦੇ ਘਰ, ਤੇ ਮੈਂ ਆਹੀ ਗੱਲ ਪੁੱਛਦਾ ਸੀ। ਜਦੋਂ ਮਹਾਰਾਜ ਜੀ ਨੇ ਇਹ ਗੱਲ ਕਹੀ ਤੇ ਤੁਸੀਂ ਉਸ ਵੇਲੇ ਕਿਹਾ ਨਾ ਵੀ ਮਹਾਰਾਜ ਕੱਲ੍ਹ ਦਾ ਦੀਵਾਨ ਹੋਰ ਰਹਿੰਦਾ, ਕਹਿੰਦੇ ਪਤਾ ਹੀ ਨਹੀਂ ਕੀ ਹੋ ਗਿਆ, ਘਰ ਆ ਕੇ ਸੋਚਿਆ ਵੀ ਕੱਲ੍ਹ ਦਾ ਦੀਵਾਨ ਰਹਿੰਦਾ, ਉੱਥੇ ਨਹੀਂ ਸਾਨੂੰ ਪਤਾ ਲੱਗਿਆ, ਨਾ ਸੈਕਟਰੀ ਨੂੰ ਪਤਾ ਲੱਗਿਆ ਨਾ ਕਿਸੇ ਪ੍ਰਧਾਨ ਨੂੰ।
ਦੂਸਰੇ ਦਿਨ ਆਪ ਨੇ ਇਸ ਪੰਜ ਭੂਤਿਕ ਚੋਲੇ ਨੂੰ ਬੈਠ ਕੇ ਚੌਂਕੜਾ ਮਾਰ ਕੇ ਸਭ ਕੁਝ ਪਹਿਲਾਂ ਦੱਸਦੇ ਰਹੇ ਕਿ ਜੇ ਸਰੀਰ ਇੱਥੇ ਛੱਡ ਦਈਏ ਤਾਂ ਪੋਸਟਮਾਰਟਮ ਹੁੰਦਾ, ਵਾਰ-ਵਾਰ ਪੁੱਛ ਲਿਆ ਕਰ, ਵਾਰ-ਵਾਰ ਭੁਲੇਖੇ ਪਾਉਂਦੇ ਰਹੇ। ਸੋ ਉਹਨਾਂ ਦਾ ਜੋ ਜੀਵਨ ਹੈ, ਉਹਨਾਂ ਦੀ ਸਹੀ ਯਾਦ ਇਹ ਹੁੰਦੀ ਆ ਮਹਾਤਮਾ ਦੀ ਕਿ ਉਹਨਾਂ ਦੇ ਜੀਵਨ ਦੇ ਉੱਤੇ ਇੱਕ ਵਿਚਾਰ ਨਿਗਾਹ ਮਾਰੀ ਜਾਵੇ। ਜੋ ਸੰਤ ਸਮਾਗਮ ਹੁੰਦੇ ਨੇ, ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਤਾਂ ਖੁੱਲ੍ਹੇ ਹੁੰਦੇ ਨੇ, ਖੁੱਲ੍ਹਿਆਂ ਦੇ ਵਿੱਚ ਬਹੁਤ ਸਾਰੇ ਸਾਧੂ ਮਹਾਂਪੁਰਸ਼ ਆਉਂਦੇ ਨੇ, ਉਹ ਜੋ ਕੁਛ ਜੀ ਕਰਦਾ ਉਹ ਸੁਣਾ ਸੁਣਾਈ ਜਾਣ, ਉਹਨਾਂ ਨੂੰ ਕੋਈ ਦੋਸ਼ ਨਹੀਂ ਲੱਗਦਾ। ਇੱਕ ਸੰਤ ਸਮਾਗਮ ਹੁੰਦੇ ਨੇ ਕਿਸੇ ਦੇ ਪਰਥਾਏ 'ਚ ਬਈ ਇਹਨਾਂ ਇਹਨਾਂ ਮਹਾਂਪੁਰਸ਼ਾਂ ਦੀ ਯਾਦ ਸਿਮਰਤੀ ਅਸੀਂ ਤਾਜ਼ਾ ਕਰਨੀ ਹੈ ਤੇ ਇਹਨਾਂ ਦੇ ਬਾਰੇ ਕੋਈ ਦੱਸੋ ਕੋਈ ਗੱਲ। ਪਿਛਲੀ ਵਾਰੀ ਅਸੀਂ ਬਹੁਤ ਮਹਾਤਮਾ ਇਹ ਸਾਰੀ ਸੰਪਰਦਾ ਬਾਬਾ ਅਜੀਤ ਸਿੰਘ, ਬਾਬਾ ਜਵਾਲਾ ਸਿੰਘ ਜੀ ਤੇ ਮਹਾਰਾਜ ਬਾਬੇ ਅਤਰ ਸਿੰਘ ਜੀ ਮਸਤੂਆਣੇ ਵਾਲੇ, ਹੋਰ ਵੀ ਮਹਾਂਪੁਰਸ਼, ਬੜਾ ਖੁੱਲ੍ਹਾ ਅਸੀਂ ਰੱਖਿਆ ਸੀ ਵੀ ਕੋਈ ਕਿਸੇ ਬਾਰੇ ਸੁਣਾਵੇ। ਪਰ ਹੋਇਆ ਕਿ ਜਾਂ ਤਾਂ ਪਤਾ ਹੀ ਨਹੀਂ ਲੱਗਿਆ ਸੁਣਾਉਣ ਵਾਲਿਆਂ ਨੂੰ ਵੀ ਮਹਾਂਪੁਰਸ਼ਾਂ ਬਾਰੇ ਸੁਣਾਉਣਾ ਹੈ, ਉਹ ਹੋਰ ਇਹ ਗੱਲਾਂ ਕਰ ਗਏ। ਉਹ ਖੁੱਲ੍ਹਾ ਸੰਤ ਸਮਾਗਮ ਹੋਰ ਹੁੰਦਾ, ਜਿਹਦੇ ਵਿੱਚ ਦੱਸਿਆ ਜਾਵੇ ਵੀ ਇਹ ਸੰਬੰਧ 'ਚ ਹੁੰਦਾ, ਉਹ ਹੋਰ ਹੁੰਦਾ। ਕਿਸੇ ਦੇ ਘਰ ਜਾਈਏ ਬਰਸੀ ਤੇ, ਉੱਥੇ ਉਹਦੀ ਉਹ ਗੱਲ ਕਰਨੀ ਪੈਂਦੀ ਹੈ, ਉਹਦੇ ਹੀ ਗੁਣ ਔਗਣ ਗੁਣ ਦੱਸਣੇ ਪੈਂਦੇ ਨੇ, ਇਹ ਉਹਦਾ ਹੀ ਗੱਲ ਤੋਂ ਪ੍ਰੇਰਨਾ ਲੈਣੀ ਪੈਂਦੀ ਹੈ ਵੀ ਜਿਹਦੇ ਕੋਲ ਅਸੀਂ ਆਏ ਹਾਂ ਇਹ ਕਿਹੋ ਜਿਹਾ ਬੰਦਾ ਸੀ, ਇਹਦੇ ਜੀਵਨ 'ਚ ਕਿਹੜੇ ਕਿਹੜੇ ਗੁਣ। ਸੋ ਇੱਧਰਲੀਆਂ ਉੱਧਰਲੀਆਂ ਟੋਰੇ ਮਾਰਨਾ ਮਹਾਂਪੁਰਸ਼ਾਂ ਦੀ ਯਾਦ ਨਹੀਂ ਹੋਇਆ ਕਰਦੀ। ਸੋ ਮਹਾਂਪੁਰਸ਼ਾਂ ਦਾ ਜਦ ਅਸੀਂ ਜੀਵਨ ਵਿਚਾਰਦੇ ਹਾਂ, ਉਸ ਵੇਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜੋ ਪ੍ਰਕਾਸ਼ ਦਿੱਤਾ ਹੋਇਆ ਸਿਧਾਂਤ ਹੈ, ਉਹਦੇ ਮੁਤਾਬਕ ਸਾਨੂੰ ਵਿਚਾਰਨਾ ਪੈਂਦਾ।